ਅਵਸਥਾ ਦੇਖੀ, ਉਹਨਾਂ ਨੇ ਸਾਨੂੰ ਰਸਤਾ ਦੱਸਿਆ ਹੈ ਕਿ ਤੁਸੀਂ ਨਾਮ ਦੇ ਨਾਲ ਜੁੜੋ, ਜਿਸ ਨੂੰ ਧਰਮ ਦਾ ਰਸਤਾ ਆਖਿਆ ਗਿਆ ਹੈ। ਜਿਸ ਰਸਤੇ ਤੇ ਚੱਲਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਆਪਣੀ ਸ਼ਹਾਦਤ ਜਿਹੜੀ ਹੈ ਉਹ ਦਿੱਤੀ ਹੈ। ਉਹਨਾਂ ਨੇ ਉਸ ਧਰਮ ਦੇ ਮਾਰਗ ਨੂੰ ਪ੍ਰਗਟ ਕੀਤਾ ਹੈ, ਜਿਸ ਦੇ ਉੱਪਰ ਚੱਲ ਕੇ ਇਹ ਮਨ ਸਦੀਵੀ ਸੁੱਖ ਅਤੇ ਆਨੰਦ ਨੂੰ ਪ੍ਰਾਪਤ ਕਰ ਸਕਦਾ ਹੈ। ਉਹ ਹੈ ਕੇਵਲ ਨਾਮ। ਤੇ ਮਹਾਰਾਜ ਗੁਰਬਾਣੀ ਚ ਦੱਸਦੇ ਨੇ, ਅਸੀਂ ਵੀ ਬਹੁਤ ਧਰਮ ਦੀ ਐਕਟੀਵਿਟੀ ਕਰਦੇ ਹਾਂ, ਪਰ ਜਿਹੜਾ ਧਰਮ ਹੈ ਉਹ ਨਾਮ ਤੋਂ ਸ਼ੁਰੂ ਹੁੰਦਾ ਹੈ। ਮਹਾਰਾਜ ਕਹਿੰਦੇ, ਜਿਨ ਆਤਮ ਤਤ ਨ ਚੀਨਿਆ, ਸਭ ਫੋਕਟ ਧਰਮ ਅਭਿਨਿਆ। ਆਤਮ ਤਤ, ਜਿੱਥੇ ਆਪਣੇ ਅੰਦਰ ਨਾਮ ਹੈ, ਜਦੋਂ ਮਨ ਉਸ ਨਾਮ ਦੇ ਨਾਲ ਜੁੜ ਜਾਂਦਾ ਹੈ, ਉਥੋਂ ਆਤਮ ਤਤ ਪ੍ਰਗਟ ਹੁੰਦਾ ਹੈ, ਜਿਸ ਨੂੰ ਸਤਿਗੁਰੂ ਕਹਿੰਦੇ ਨੇ। ਜੇ ਮਨ ਆਪਣੇ ਅੰਤਰਗਤ ਜਾ ਕੇ ਨਾਮ ਦੇ ਨਾਲ ਨਹੀਂ ਜੁੜਦਾ, ਉਹ ਧਰਮ ਦੇ ਰਸਤੇ ਤੇ ਨਹੀਂ ਚੱਲਦਾ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੀ ਬਾਣੀ ਵਿੱਚ ਹੀ ਸਾਨੂੰ ਦੱਸ ਦਿੱਤਾ ਹੈ ਕਿ ਜਦੋਂ ਸਾਡੇ ਮਨ ਦੀ ਲਿਵ ਨਾਮ ਦੇ ਨਾਲ ਜੁੜ ਗਈ, ਉਥੋਂ ਧਰਮ ਦਾ ਰਸਤਾ ਪ੍ਰਗਟ ਹੋ ਜਾਂਦਾ ਹੈ। ਮੰਨੈ ਮਗ ਨ ਚੱਲੇ ਪੰਥ, ਮੰਨੈ ਧਰਮ ਸੇਤੀ ਸੰਬੰਧ। ਤੇ ਕਿਸ ਨੂੰ ਮੰਨਣਾ ਹੈ? ਐਸਾ ਨਾਮ, ਐਸਾ ਨਾਮ ਜਿਹੜਾ ਨਿਰੰਕਾਰ ਪਰਮਾਤਮਾ ਦੇ ਵਿੱਚੋਂ ਪ੍ਰਗਟ ਹੋ ਰਿਹਾ ਹੈ। ਇੱਕ ਨਾਮ ਹੈ ਜਿਹੜਾ ਆਪਣੇ ਵਿੱਚੋਂ ਪ੍ਰਗਟ ਹੋ ਰਿਹਾ ਹੈ, ਜੋ ਆਪਾਂ ਬੋਲਦੇ ਹਾਂ। ਕੋਈ ਰਾਮ ਆਖਦਾ ਹੈ, ਕੋਈ ਹਰੀ ਆਖਦਾ ਹੈ, ਕੋਈ ਬੀਠਲ ਆਖਦਾ ਹੈ, ਕੋਈ ਸੁਨ ਆਖਦਾ ਹੈ, ਕੋਈ AKATH ਆਖਦਾ ਹੈ। ਇਹ ਆਪਾਂ ਬੋਲਦੇ ਹਾਂ, ਇਹ ਅਸੰਖਾਂ ਨਾਮ ਨੇ। ਇੱਕ ਨਾਮ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ, ਉਹ ਨਾਮ ਜੋ ਪਾਰਬ੍ਰਹਮ ਦੇ ਪਰਮਾਤਮਾ ਦੇ ਪ੍ਰਕਾਸ਼ ਵਿੱਚੋਂ, ਮੁਖ ਵਿੱਚੋਂ ਪ੍ਰਗਟ ਹੋ ਰਿਹਾ ਹੈ। ਜੇ ਸਾਡੇ ਮਨ ਦੀ ਲਿਵ ਉਸ ਨਾਮ ਦੇ ਨਾਲ ਜੁੜ ਗਈ, ਤਾਂ ਅਸੀਂ ਧਰਮ ਦੇ ਰਸਤੇ ਤੇ ਚੱਲ ਸਕਦੇ ਹਾਂ।